ਇਹ ਪ੍ਰਮਾਤਮਾ ਦੀ ਬਖਸ਼ਿਸ਼ ਨਾਲ, ਇੱਥੋਂ ਦੇ ਲੋਕਾਂ ਦੀ ਮਿਹਰ ਸਦਕਾ ਔਰ ਇਸ ਗੁਰੂ ਧਾਮਾਂ ਦੇ ਪਵਿੱਤਰ ਜਿਹੜੇ ਗੁਰੂ ਧਾਮ ਹੈ, ਉਹਨਾਂ ਦੀ ਰਹਿਮਤ ਸਦਕਾ ਇਹ ਟ੍ਰੇਨ ਚੱਲੀ ਹੈ। ਔਰ ਮੈਂ ਸਭ ਤੋਂ ਪਹਿਲਾਂ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਸ਼ੁਕਰੀਆ ਅਦਾ ਕਰਦਾ, ਕਿਉਂਕਿ ਮੈਂ ਮੇਰੇ ਵਕਾਲਤ ਕਰਨ ਤੇ ਬਾਰ-ਬਾਰ ਕਿ ਗੁਰੂ ਨਗਰੀ ਤੇ ਟ੍ਰੇਨ ਕਿਉਂ ਚਾਹੀਦੀ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਟੂਰਿਸਟ ਆਉਂਦੇ ਆ ਔਰ ਮੈਂ ਸਮਝਦਾ ਕਿ ਇੱਥੇ ਟੂਰ ਹਰ ਤਰ੍ਹਾਂ ਦਾ ਯਾਤਰੀ ਆਉਂਦਾ ਹੈ, ਮੱਧਮ ਵਰਗ ਵੀ ਹੈ, ਗਰੀਬ ਵਰਗ ਵੀ ਹੈ, ਉੱਪਰਲੇ ਵਰਗ ਵੀ ਹੈ, ਔਰ ਸਾਰਿਆਂ ਨੂੰ ਸਹੂਲਤਾਂ ਦੇਣਾ ਸਾਡਾ ਫਰਜ਼ ਹੈ। ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ। ਉਹਦੇ ਨਾਲ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਵੀ ਧੰਨਵਾਦ ਕਰਦਾ, ਜਿਹੜੇ ਅੱਜ ਇਨੌਗਰੇਟ ਕਰਨ ਜਾ ਰਹੇ ਨੇ। ਸੋ ਅੰਮ੍ਰਿਤਸਰ ਲਈ ਇਹ ਇੱਕ ਮੈਂ ਸਮਝਦਾ ਕਿ ਇਸ ਨਵੇਂ ਸਾਲ ਵਾਸਤੇ ਇੱਕ ਤੋਹਫਾ ਕਹਿ ਸਕਦੇ, ਇੱਕ ਤੋਹਫਾ ਹੈ ਗੁਰੂ ਨਗਰੀ ਵਾਸਤੇ। ਔਰ ਜਿਹੜਾ ਇਤਿਹਾਸ ਹੈ, ਇਤਿਹਾਸ ਦੇ ਵਿੱਚ ਇਹ ਵੀ ਇੱਕ ਮੀਲ ਪੱਥਰ ਹੀ ਸਾਬਤ ਹੋਏਗਾ ਇਹ ਟ੍ਰੇਨ ਦਾ ਚੱਲਣਾ ਵੀ, ਕਿਉਂਕਿ ਜਿੱਥੇ ਸੁਪਰਫਾਸਟ ਹੈ, ਗਰੀਬ ਲੋਕਾਂ ਵਾਸਤੇ ਵੀ ਹੈ, ਹੋਰ ਟ੍ਰੇਨਸ ਵੀ ਨੇ, ਸ਼ਤਾਬਦੀ ਹੈ, ਉੱਥੇ ਵੰਦੇ ਭਾਰਤ ਵੀ ਹੈ ਔਰ ਆਉਣ ਵਾਲੇ ਸਮੇਂ 'ਚ ਬੁਲਟ ਟ੍ਰੇਨ ਵੀ ਜਿਹੜੀ ਹੈ ਉਹ ਅੰਮ੍ਰਿਤਸਰ ਨੂੰ ਸਮਰਪਿਤ ਹੋਏਗੀ ਦੋ ਤਿੰਨ ਸਾਲ ਦੇ ਅੰਦਰ ਅੰਦਰ।
ਸਰ, ਲੋਕਾਂ ਦਾ ਕਹਿਣਾ ਕਿ ਜਿਹੜੇ ਰਸਤੇ ਵਿੱਚ ਸਟਾਪੇਜ ਆ ਕਈ ਘਟਾਏ ਗਏ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ ਦੇਖੋ ਇੱਕ ਗੱਲ ਹੈ, ਸਾਰੀਆਂ ਟ੍ਰੇਨ ਜਾ ਰਹੀਆਂ, ਹਰ ਟ੍ਰੇਨ ਦਾ ਹਰ ਸਟਾਪੇਜ ਤੇ ਰੁਕਣਾ ਜ਼ਰੂਰੀ ਨਹੀਂ ਹੁੰਦਾ। ਜੇ ਉਹ ਰੋਕ ਲੋਗੇ ਤੇ ਫਿਰ ਟ- ਸਮਾਂ ਕਿਵੇਂ ਤੈਅ ਕਰੂਗਾ? ਜਿਹੜਾ ਘੱਟ ਸਮੇਂ ਜਾਣਾ ਹੁੰਦਾ ਟ੍ਰੇਨ ਜਾਂ ਤੇ ਨਾ ਹੋਣ ਫਿਰ ਹੈ। ਸੁਪਰ ਫਾਸਟ ਹੈ, ਸ਼ਤਾਬਦੀ ਹਰ ਹਰ ਸਟਾਪੇਜ ਤੇ ਰੁਕ ਰਹੀ ਹੈ। ਕੁਝ ਇਹ ਵੀ ਹੋਣਾ ਚਾਹੀਦਾ ਕਿ ਕੁਝ ਜਿਹੜਾ ਟਾਈਮ ਦੀ ਵੀ ਤੇ ਬਚਤ ਆਪਾਂ ਕਰਨੀ ਹੈ ਨਾ। ਜੇ ਟਾਈਮਲੀ ਸ਼ਾਰਟ ਘੱਟ ਟਾਈਮ 'ਚ ਦਿੱਲੀ ਪਹੁੰਚਾਉਣਾ ਹੈ ਕਿਸੇ ਨੂੰ, ਤੇ ਉਹ ਫਿਰ ਉਹਦੇ ਵਾਸਤੇ ਤੇ ਸਟਾਪੇਜ ਘੱਟ ਹੋਣਗੇ, ਜ਼ਰੂਰੀ ਹੈ।
ਸਰ, ਕੱਲ੍ਹ ਇੱਕ ਬੀਜੇਪੀ ਨੇ ਬੜੇ ਵੱਡੇ ਬਿਆਨ ਦਿੱਤੇ ਆ ਤੁਹਾਡੇ ਖਿਲਾਫ, ਕੀ ਕਹੋਗੇ?
ਕੀ ਕੀ ਬਿਆਨ ਦਿੱਤਾ? ਮੈਂ ਸੁਣਿਆ ਨਹੀਂ।
ਸੁਰਜੀਤ ਮਲਿਕ ਉਹਨਾਂ ਨੇ,
ਕੀ ਕਿਹਾ?
ਜਿਹੜੇ ਕਿ ਉਹ ਕਹਿ ਰਹੇ ਕਿ ਇਹ ਉਪਲਬਧੀ ਜਿਹੜੀ ਹੈ ਬੀਜੇਪੀ ਦੀ ਹੈ ਤੇ
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ। ਦੇਖੋ, ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਕੁਦਰਤੀ ਗੱਲ ਉਹਨਾਂ ਨੇ ਇਹ ਗੱਲ ਕਰਨੀ ਹੈ, ਕਿਉਂਕਿ ਜਦੋਂ ਰੇਲਵੇ ਮਿਨਿਸਟਰੀ ਉਹ ਬੀਜੇਪੀ ਗਵਰਨਮੈਂਟ ਹੈ, ਗਵਰਨਮੈਂਟ ਬੀਜੇਪੀ ਦੀ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਵਕਾਲਤ ਕਰਨ ਵਾਲਾ ਬੰਦਾ ਤੇ ਚਾਹੀਦਾ ਨਾ। ਉਹ ਗੁਰੂ ਨਗਰੀ ਨੇ ਗੁਰਜੀਤ ਔਜਲੇ ਨੂੰ ਚੁਣਿਆ ਸੀ ਔਰ ਮਲਕ ਸਾਹਿਬ ਤੇ ਮੇਰਾ ਖਿਆਲ ਹੈ ਰਾਜ ਸਭਾ ਵੀ ਦੋ ਤਿੰਨ ਸਾਲ ਹੋ ਗਏ ਉਹ ਨਹੀਂ ਹੋਣਾ ਹੈਗੇ। ਤੇ ਇਹ ਦੋ ਸਾਲ ਦੀ ਉਪਲਬਧੀ ਦੇ ਵਿੱਚ ਵਿੱਚ ਹੀ ਇਹ ਸਾਰਾ ਕੁਝ ਹੋਇਆ ਇਸ ਟ੍ਰੇਨ ਦਾ। ਸੋ ਮੈਂ ਮਲਕ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਦਾ ਜੇ ਉਹਨਾਂ ਨੇ ਕੋਈ ਗੱਲ ਕੀਤੀ ਹੋਊਗੀ, ਪਰ ਮੇਰਾ ਮੰਨਣਾ ਹੈ ਕਿ ਇਹ ਜਿਹੜੀ ਟ੍ਰੇਨ ਹੈ, ਪਿਛਲੇ ਅਸੀਂ ਜੋ ਬਾਈ ਤੋਂ ਸ਼ੁਰੂ ਕੀਤਾ ਇਹਦੇ ਵਰਕਆਊਟ ਕਰਨਾ, ਅੱਜ ਦੋ ਸਾਲ ਦੇ ਬਾਅਦ ਸਾਨੂੰ ਇਹ ਸਮਰਪਿਤ ਹੋਈ ਹੈ ਗੁਰੂ ਨਗਰੀ ਵਾਸਤੇ ਟ੍ਰੇਨ। ਇਹਦੇ ਵਾਸਤੇ ਮਿਹਨਤ ਕਰਨੀ ਪਈ ਹੈ ਔਰ ਬਾਰ-ਬਾਰ ਮੰਤਰੀ ਸਾਹਿਬ ਨੂੰ ਮਿਲਣਾ ਪਿਆ ਔਰ ਬਤੌਰ ਲੋਕ ਸਭਾ ਮੈਂਬਰ ਮੇਰਾ ਫਰਜ਼ ਬਣਦਾ ਹੈ ਔਰ ਮੈਂ ਫਰਜ਼ ਆਪਣਾ ਅਦਾ ਕੀਤਾ ਹੈ ਔਰ ਇਹ ਬਕਾਇਦਾ ਟਾਈਮਲਾਈਨ ਹੈ ਹਰ ਗੱਲ ਦੀ।
ਸਰ, ਗੁਰੂ ਨਗਰੀ ਨੂੰ ਹੁਣ ਨਵੇਂ ਸਾਲ ਦਾ ਤੋਹਫਾ ਵੀ ਕਹਿ ਸਕਦੇ ਕਿ ਨਵੇਂ ਸਾਲ ਦਾ ਤੋਹਫਾ?
ਬਿਲਕੁਲ ਬਿਲਕੁਲ ਨਵੇਂ ਸਾਲ ਦਾ ਤੋਹਫਾ ਹੈ ਗੁਰੂ ਨਗਰੀ ਵਾਸਤੇ ਔਰ ਅ, ਉਹਨਾਂ ਲੋਕਾਂ ਵਾਸਤੇ ਜਿਹੜੇ ਗੁਰੂ ਨਗਰੀ ਨਤਮਸਤਕ ਹੋਣਾ ਚਾਹੁੰਦੇ, ਅੱਛਾ ਚਾਹੁੰਦੇ ਆ ਕਿ ਅੱਛੀ ਟ੍ਰੇਨ ਹੋਵੇ, ਖਾਸ ਕਰ ਅੰਤਰਰਾਸ਼ਟਰੀ ਟੂਰਿਸਟ ਜਿਹੜੇ ਨੇ, ਇੰਟਰਨੈਸ਼ਨਲ ਟੂਰਿਜ਼ਮ ਨੂੰ ਬੜਾਵਾ ਮਿਲੇਗਾ। ਉਹ ਵੀ ਚਾਹੁੰਦੇ ਕਿ ਸਾਫ਼ ਸੁਥਰੀਆਂ, ਘੱਟ ਸਮੇਂ 'ਚ ਔਰ ਅੱਛੀਆਂ ਟ੍ਰੇਨਸ ਹੋਣ ਔਰ ਉਹ ਉਹ ਪੈਸਾ ਖਰਚਣਾ ਚਾਹੁੰਦੇ ਨੇ ਔਰ ਉਹ ਖਰਚ ਕੇ ਇਸ ਟ੍ਰੇਨ 'ਚ ਸਫ਼ਰ ਕਰ ਸਕਦੇ ਨੇ।
माध्यम से बहुत बड़ी शोक ये कहना चाहता हूं पंजाब की जनता को कि प्रधानमंत्री जी की तरफ से बहुत बड़ी सौगात हमारे पंजाब को मिली और पंजाब को ही नहीं तो पूरे देश में एक तरह से विकास की गंगा बहा दिया है इस इंफ्रास्ट्रक्चर के क्षेत्र में। रोडों का सवाल, ट्रेनों का सवाल, सभी तरफ विकास की गति बहुत तेज़ी से बढ़ी है। और आज ही खाली अमृतसर नहीं, अमृतसर दिल्ली का सवाल नहीं है, तो कम से कम आज आठ ट्रेन, ऐसी आठ सुपरफास्ट ट्रेन, बहुत अच्छी ट्रेन आज शुरू हुई है। ये सही में बहुत ही ऐतिहासिक क्षण है। पुनः आपके माध्यम से सबको बहुत बहुत बधाइयाँ।